ਅੱਜ ਸੋਸ਼ਲ ਮੀਡੀਆ ਦਾ ਯੁੱਗ ਆ, ਅੱਜ ਟੈਕਨਾਲੋਜੀ ਦਾ ਯੁੱਗ ਆ ਤੇ ਬਹੁਤ ਸਾਰੇ ਸਾਡੇ ਪੜ੍ਹੇ ਲਿਖੇ ਭੈਣ ਭਰਾ ਇਸ ਗੱਲ ਦੀ ਦਲੀਲ ਦਿੰਦੇ ਆ ਕਿ ਜੇਕਰ ਬੱਚੇ ਸੋਸ਼ਲ ਮੀਡੀਆ ਚਲਾਉਂਦੇ ਆ ਤਾਂ ਇਹਦੇ ਵਿੱਚ ਕੋਈ ਬੁਰਾਈ ਨਹੀਂ, ਇਹਦੇ ਨਾਲ ਬੱਚਿਆਂ ਦਾ ਦਿਮਾਗ ਤੇਜ਼ ਹੁੰਦਾ ਤੇ ਇਹਦੇ ਨਾਲ ਬੱਚਿਆਂ ਦੀ ਨੌਲੇਜ ਆ ਜਿਹੜੀ ਉਹ ਗੇਨ ਹੁੰਦੀ ਆ। ਪਰ ਇਹ ਸੋਸ਼ਲ ਮੀਡੀਆ ਕਦੋਂ ਇੱਕ ਨਸੂਰ ਬਣ ਜਾਂਦਾ, ਕਦੋਂ ਇਹ ਕੈਂਸਰ ਬਣ ਜਾਂਦਾ ਸਮਾਜ ਦੇ ਲਈ, ਇਹ ਪਤਾ ਵੀ ਨਹੀਂ ਲੱਗਦਾ। ਅੱਜ ਦੋਸਤੋ, ਜੇਕਰ ਤੁਸੀਂ ਪਲੇ ਸਟੋਰ ਤੇ ਦੇਖੋਗੇ ਤਾਂ ਬਹੁਤ ਸਾਰੀਆਂ ਗੇਮਾਂ ਦੀ ਭਰਮਾਰ ਆ, ਜਿਹਦੇ ਵਿੱਚੋਂ ਇੱਕ ਗੇਮ ਆ ਫ੍ਰੀ ਫਾਇਰ। ਚਾਹੇ ਜਿੱਡੀ ਮਰਜ਼ੀ ਉਮਰ ਦਾ ਬੱਚਾ ਹੋਵੇ, 5 ਤੋਂ ਲੈ ਕੇ 15 ਸਾਲ ਦੇ ਬੱਚੇ ਤੁਹਾਨੂੰ ਇਹ ਗੇਮ ਖੇਡਦੇ ਨਜ਼ਰ ਆਉਣਗੇ। ਅਕਸਰ ਹੀ ਮੈਨੂੰ ਨਹੀਂ ਲੱਗਦਾ ਵੀ ਕਿਸੇ ਪੜ੍ਹੇ ਲਿਖੇ ਬੰਦੇ ਨੂੰ ਇਸ ਗੇਮ ਦਾ ਨਾਮ ਨਾ ਪਤਾ ਹੋਵੇ, ਜਾਂ ਜਿਹਦੇ ਘਰ ਬੱਚੇ ਆ ਉਹਨੂੰ ਤਾਂ ਇਸ ਗੇਮ ਦਾ ਨਾਮ ਜ਼ਰੂਰ ਪਤਾ ਹੋਏਗਾ। ਪਰ ਇਹ ਗੇਮ ਕਿੰਨੀ ਖਤਰਨਾਕ ਬਣ ਗਈ ਜਾਂ ਇਹ ਗੇਮ ਕਿਵੇਂ ਇੱਕ ਪਰਿਵਾਰ ਤੇ ਪਹਾੜ ਬਣ ਕੇ ਡਿੱਗ ਪਈ। ਲਖਨਊ ਦਾ ਇੱਕ ਪਰਿਵਾਰ ਸੀ, ਉਸ ਪਰਿਵਾਰ ਦੇ ਮੁਖੀ ਦਾ ਨਾਮ ਸੀ ਸੁਰੇਸ਼ ਯਾਦਵ। ਇਹ ਦੋਸਤੋ ਉਹੀ ਦੱਸ ਸਕਦਾ, ਕਿਉਂਕਿ ਜਦੋਂ ਇੱਕ ਇਨਸਾਨ, ਇੱਕ ਪਿਤਾ ਬੱਚਿਆਂ ਨੂੰ ਪਾਲਦਾ ਤਾਂ ਉਹ ਮਾਂ ਪਿਓ ਹੀ ਦੱਸ ਸਕਦਾ ਕਿ ਕਿਵੇਂ ਉਹ ਆਪਣੇ ਬੱਚਿਆਂ ਨੂੰ ਆਪਦੀ ਕੁਰਬਾਨੀ ਦੇ ਕੇ, ਸੈਕਰੀਫਾਈਸ ਕਰਕੇ ਆਪਣੇ ਬੱਚਿਆਂ ਨੂੰ ਪਾਲਦੇ ਆ, ਕਿਵੇਂ ਉਹਨਾਂ ਨੂੰ ਵੱਡਾ ਕਰਦੇ ਆ ਤੇ ਵੱਡਾ ਹੁੰਦੇ ਦੇਖਦੇ ਆ ਤੇ ਉਹਨਾਂ ਨੂੰ ਖੁਸ਼ੀ ਹੁੰਦੀ ਆ ਕਿ ਇਹ ਸਾਡੇ ਬੁਢਾਪੇ ਦਾ ਸਹਾਰਾ ਬਣਨਗੇ। ਪਰ ਜੇ ਕਿਸੇ ਬੰਦੇ ਦੇ ਹੱਥ ਦੇ ਵਿੱਚੋਂ ਡੰਗੋਰੀ ਆ ਜਿਹੜੀ ਉਹ ਸਹਾਰਾ ਬਣਨ ਤੋਂ ਪਹਿਲਾਂ ਹੀ ਖੋਹ ਲਈ ਜਾਵੇ ਤਾਂ ਉਸ ਨੂੰ ਕੀ ਮਹਿਸੂਸ ਹੋਵੇਗਾ? ਦੋਸਤੋ, ਲਖਨਊ ਦੇ ਰਹਿਣ ਵਾਲੇ ਸੁਰੇਸ਼ ਜਾਦਵ ਨੇ ਕੁਝ ਸਮਾਂ ਪਹਿਲਾਂ ਵਿਚਾਰੇ ਨੇ ਆਪਦੀ ਜ਼ਮੀਨ ਸੀ ਉਹਦੇ ਕੋਲੇ ਥੋੜ੍ਹੀ ਜਿਹੀ, ਉਹ ਉਹਨੇ ਵੇਚੀ ਸੀ ਕਿ ਚੱਲ ਮੈਂ ਆਪਦੇ ਬੱਚਿਆਂ ਨੂੰ ਚੰਗਾ ਲਾਈਫ ਸਟਾਈਲ ਦੇਵਾਂਗਾ ਤੇ ਚੰਗੇ ਸਕੂਲਾਂ ਦੇ ਵਿੱਚ ਪੜ੍ਹਾਊਂਗਾ। ਪਰ ਬਦਕਿਸਮਤੀ ਇਹ ਸੀ ਕਿ ਉਹਦਾ ਬੱਚਾ ਵੀ ਇਸ ਫ੍ਰੀ ਫਾਇਰ ਗੇਮ ਦੀ ਐਡਿਕਸ਼ਨ 'ਚ ਪੈ ਗਿਆ ਸੀ। ਆਪਾਂ ਕੀ ਕਰਦੇ ਆ ਨਾ, ਆਪਾਂ ਧਿਆਨ ਨਹੀਂ ਦਿੰਦੇ। ਆਪਾਂ ਨੂੰ ਇਹ ਹੁੰਦਾ ਕਿ ਚਲੋ ਯਾਰ ਬੱਚੇ ਸ਼ਾਇਦ ਸਾਨੂੰ ਡਿਸਟਰਬ ਕਰ ਰਹੇ ਆ, ਤੇ ਮਾਂ ਪਿਓ ਆ ਜਿਹੜਾ ਉਹ ਬੱਚਿਆਂ ਨਾਲ ਖੇਡਣ ਦੀ ਬਜਾਏ ਉਹਨਾਂ ਨੂੰ ਫੋਨ ਫੜਾ ਦਿੰਦਾ ਕਿ ਚਲੋ ਤੁਸੀਂ ਬੇਟਾ ਗੇਮ ਖੇਡ ਲਓ, ਕਿਉਂਕਿ ਮਾਂ ਪਿਓ ਨੂੰ ਹੁੰਦਾ ਯਾਰ ਅਸੀਂ ਵੀ ਰੈਸਟ ਕਰਨਾ। ਕਈ ਵਾਰ ਪਿਤਾ ਥੱਕਿਆ ਟੁੱਟਿਆ ਆਉਂਦਾ, ਉਹਨੂੰ ਇਹ ਹੁੰਦਾ ਕਿ ਮੈਂ ਵੀ 10 ਮਿੰਟ ਰੈਸਟ ਕਰ ਲਾਂ ਤੇ ਚਲੋ ਬੱਚਾ ਕੋਈ ਗੇਮ ਖੇਡ ਲਵੇ। ਪਰ ਅੱਜ ਜਿਹੜੀਆਂ ਗੇਮਾਂ ਏ, ਜਿਨ੍ਹਾਂ ਦੇ ਉੱਤੇ ਸਰਕਾਰ ਨੂੰ ਕੰਟਰੋਲ ਕਰਨਾ ਚਾਹੀਦਾ ਏ, ਉਹ ਗੇਮਾਂ ਕਿਵੇਂ ਘਰਾਂ ਦੇ ਘਰ ਤਬਾਹ ਕਰ ਰਹੀਆਂ। ਉਸ ਪਰਿਵਾਰ ਨੇ ਇੱਕ ਗਲਤੀ ਕੀਤੀ ਕਿ ਜਿਹੜਾ ਉਹਨਾਂ ਦਾ ਅਕਾਊਂਟ ਨੰਬਰ ਸੀਗਾ, ਉਹ ਉਹਨਾਂ ਨੇ ਉਸ ਨੰਬਰ ਨਾਲ ਲਿੰਕ ਕੀਤਾ ਹੋਇਆ ਸੀ ਜਿਹੜੇ ਮੋਬਾਈਲ ਤੇ ਉਹ ਬੱਚਾ ਸਕੂਲੋਂ ਆ ਕੇ ਗੇਮ ਖੇਡਦਾ ਸੀ। ਯਸ਼ ਨਾਮ ਦਾ ਉਹ ਮੰਦਭਾਗਾ ਬੱਚਾ ਸੀ। ਉਹ ਹਰ ਰੋਜ਼ ਆ ਕੇ ਸਕੂਲੋਂ ਗੇਮ ਖੇਡਦਾ ਸੀਗਾ ਤੇ ਉਸਦੇ ਪਿਤਾ ਨੂੰ ਇਹ ਭੁੱਲ ਗਿਆ ਸੀਗਾ ਕਿ ਇਸ ਨੰਬਰ ਤੇ ਮੈਂ ਅਕਾਊਂਟ ਚਲਾਇਆ ਹੋਇਆ ਏ। ਦੋਸਤੋ, ਫੇਰ ਕੀ ਸੀ, ਤੁਹਾਨੂੰ ਪਤਾ ਕਿ ਜਿਹੜੀਆਂ ਕੰਪਨੀਆਂ ਵਾਲੇ ਹੁੰਦੇ ਆ ਜਾਂ ਐਪਾਂ ਵਾਲੇ ਹੁੰਦੇ ਆ, ਗੇਮਾਂ ਵਾਲੇ, ਇਹ ਆਪਦੀ ਆਪ ਹੀ ਨੰਬਰ ਡਿਟੈਕਟ ਕਰ ਲੈਂਦੇ ਆ ਤੇ ਖਾਤੇ ਦੇ ਵਿੱਚੋਂ ਜਿਹੜੇ ਪੈਸੇ ਕੱਟਣ ਲੱਗ ਜਾਂਦੇ ਆ। ਉਸ ਬੱਚੇ ਨੂੰ ਵੀ ਦੂਜੇ ਬੱਚਿਆਂ ਨੂੰ ਦੇਖ ਕੇ ਐਡਿਕਸ਼ਨ ਹੋ ਗਈ ਗੇਮ ਦੀ ਤੇ ਉਹ ਗੇਮ ਦੇ ਵਿੱਚ ਪੈਸੇ ਲਾਉਣ ਲੱਗ ਗਿਆ, ਪਰ ਮਾਂ-ਪਿਓ ਨੂੰ ਬਿਲਕੁਲ ਵੀ ਖਬਰ ਨਹੀਂ ਹੋਈ। ਉਸ ਮੰਦਭਾਗੇ ਪਿਤਾ ਨੂੰ, ਸੁਰੇਸ਼ ਜਾਦਵ ਨੂੰ ਉਦੋਂ ਪਤਾ ਲੱਗਿਆ ਜਦੋਂ ਉਹਦੇ ਖਾਤੇ ਦੇ ਵਿੱਚੋਂ 13 ਲੱਖ ਰੁਪਏ ਚਲੇ ਗਏ। ਦੋਸਤੋ, ਇੱਕ ਨਹੀਂ, ਦੋ ਨਹੀਂ, ਹਜ਼ਾਰ ਨਹੀਂ, 2000 ਨਹੀਂ, 13 ਲੱਖ ਰੁਪਏ ਦਾ ਮੂੰਹ ਆ ਜਿਹੜਾ ਉਹ ਬਹੁਤ ਵੱਡਾ ਹੁੰਦਾ। 13 ਲੱਖ ਰੁਪਏ ਇੱਕ ਮੀਡੀਅਮ ਪਰਿਵਾਰ ਦੇ ਲਈ ਬਹੁਤ ਵੱਡੀ ਚੀਜ਼ ਆ ਤੇ ਉਹਨੇ ਤਾਂ ਖਾਸ ਕਰਕੇ ਆਪਦੀ ਜ਼ਮੀਨ ਵੇਚ ਕੇ ਪੈਸੇ ਜਿਹੜੇ ਉਹ ਇਕੱਠੇ ਕੀਤੇ ਸੀ। ਜਦੋਂ ਉਹ ਬੈਂਕ ਦੇ ਵਿੱਚ ਜਾਂਦਾ ਏ ਤਾਂ ਬੈਂਕ ਵਾਲੇ ਉਹਨੂੰ ਦੱਸਦੇ ਆ ਤੇ ਕਨਫਰਮ ਕਰਦੇ ਆ ਕਿ ਤੇਰੇ ਬੱਚੇ ਨੇ ਫ੍ਰੀ ਫਾਇਰ ਗੇਮ ਦੇ ਵਿੱਚ ਪੈਸੇ ਲਾਏ ਸੀ ਤੇ ਉਸ ਗੇਮ ਦੇ ਵਿੱਚ ਉਹ ਪੈਸੇ ਹਾਰ ਗਿਆ ਏ, ਤਾਂ ਕਰਕੇ ਤੇਰਾ 13 ਦਾ 13 ਲੱਖ ਰੁਪਏ ਕੱਟ ਹੋ ਗਿਆ। ਪਿਤਾ ਸਿਰਫ ਬੱਚੇ ਨੂੰ ਆ ਕੇ ਇੰਨਾ ਹੀ ਪੁੱਛਦਾ ਕਿ ਤੂੰ ਗੇਮ ਖੇਡਦਾ ਤੇ ਗੇਮ 'ਚ ਪੈਸੇ ਆ ਜਿਹੜੇ ਲਾਏ ਸੀ? ਤਾਂ ਬੱਚਾ ਵਿਚਾਰਾ ਐਡਮਿਟ ਕਰ ਲੈਂਦਾ ਵੀ ਹਾਂ ਪਾਪਾ, ਮੈਂ ਪੈਸੇ ਲਾਏ ਸੀ। ਇੰਨਾ ਕਹਿ ਕੇ ਪਿਤਾ ਤਾਂ ਘਰੋਂ ਬਾਹਰ ਚਲਿਆ ਜਾਂਦਾ, ਪਰ ਉਹ ਬੱਚਾ ਵਿਚਾਰਾ ਇੰਨਾ ਡਰ ਜਾਂਦਾ ਕਿਉਂਕਿ 12-13 ਸਾਲ ਦਾ ਬੱਚਾ ਸੀ, ਉਹਦੇ ਦਿਮਾਗ ਤੇ ਮਾਨਸਿਕ ਬੋਝ ਪੈ ਜਾਂਦਾ ਕਿ ਸ਼ਾਇਦ ਮੇਰਾ ਪਿਓ ਮੇਰੇ ਨਾਲ ਲੜੂਗਾ ਜਾਂ ਮੈਨੂੰ ਕੁੱਟੂਗਾ, ਤਾਂ ਉਹ ਟੈਨਸ਼ਨ ਲੈ ਜਾਂਦਾ ਬੱਚਾ। ਤੇ ਜਦੋਂ ਉਹਦੀ ਬੱਚੇ ਦੀ ਭੈਣ ਦੇਖਦੀ ਆ, ਉਹਦੇ ਕਮਰੇ ਦੇ ਵਿੱਚ ਜਾਂਦੀ ਆ, ਤਾਂ ਕੀ ਦੇਖਦੀ ਆ ਕਿ ਉਹ ਬੱਚਾ ਜਿਹੜਾ ਉਹ ਫਾਹਾ ਲੈ ਕੇ ਤੇ ਆਪਣੀ ਜ਼ਿੰਦਗੀ ਖਤਮ ਕਰ ਚੁੱਕਿਆ ਹੁੰਦਾ। ਦੋਸਤੋ, ਉਸ ਬੱਚੇ ਨੇ, ਯਸ਼ ਨੇ ਮੁੜ ਕੇ ਵਾਪਸ ਨਹੀਂ ਆਉਣਾ। ਉਹ ਪਰਿਵਾਰ ਭੁੱਬਾਂ ਮਾਰ-ਮਾਰ ਰੋ ਰਿਹਾ ਤੇ ਉਹ ਪਰਿਵਾਰ ਕਹਿ ਰਿਹਾ ਏ ਕਿ ਪੈਸੇ ਤਾਂ ਚੱਲ ਫਿਰ ਵੀ ਅਸੀਂ ਕਮਾ ਲੈਂਦੇ, ਪਰ ਅਸੀਂ ਬੱਚਾ ਨਹੀਂ ਕਮਾ ਸਕਦੇ। ਇਸ ਕਰਕੇ ਦੋਸਤੋ, ਵੈਸੇ ਤਾਂ ਮੰਦਭਾਗੀ ਘਟਨਾ ਏ, ਬਹੁਤ ਦੁਖਦਾਈ ਘਟਨਾ, ਪਰ ਇਹ ਘਟਨਾ ਇੱਕ ਸਬਕ ਦੇ ਕੇ ਗਈ ਆ ਉਹਨਾਂ ਮਾਤਾ ਪਿਤਾ ਵਾਸਤੇ ਜਿਹੜੇ ਕਿ ਬੱਚਿਆਂ ਦੀ ਕੇਅਰ ਆ ਜਿਹੜੀ ਉਹ ਘੱਟ ਕਰਦੇ ਆ ਤੇ ਖਾਸ ਕਰਕੇ ਬੱਚਿਆਂ ਨੂੰ ਉਹ ਫੋਨ ਦੇ ਦਿੰਦੇ ਆ ਖੇਡਣ ਵਾਸਤੇ ਜਿਨ੍ਹਾਂ ਨਾਲ ਉਹਨਾਂ ਦੇ ਅਕਾਊਂਟ ਨੰਬਰ ਅਟੈਚ ਹੁੰਦੇ ਆ। ਦੋਸਤੋ, ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਇਹੋ ਜਿਹੀਆਂ ਗੇਮਾਂ ਖੇਡਣ ਤੋਂ ਰੋਕੀਏ ਤਾਂ ਕਿ ਜਿਹੜੇ ਬੱਚਿਆਂ ਨੂੰ ਇਹਨਾਂ ਦੀ ਐਡਿਕਸ਼ਨ ਨਾ ਲੱਗੇ, ਕਿਉਂਕਿ ਇਹ ਐਡਿਕਸ਼ਨ ਤਾਂ ਨਸ਼ੇ ਤੋਂ ਵੀ ਭੈੜੀ ਆ। ਨਸ਼ੇ ਤੋਂ ਜੇਕਰ ਬੱਚਾ ਬਚਾ ਲਓਗੇ ਤਾਂ ਇਹੋ ਜਿਹੀਆਂ ਐਡਿਕਸ਼ਨਾਂ ਤੋਂ ਵੀ ਬੱਚੇ ਨੂੰ ਬਚਾਉਣਾ ਪਊਗਾ। ਤੇ ਦੂਸਰੀ ਗੱਲ ਆ, ਜਿਹੜਾ ਪੈਸਾ ਜਿਹੜੇ ਅਕਾਊਂਟ ਦੇ ਵਿੱਚ ਰੱਖਣਾ ਏ, ਜਿੱਥੇ ਤੁਹਾਡੀ ਮਿਹਨਤ ਦੀ ਕਮਾਈ ਪਈ ਆ, ਉਸ ਅਕਾਊਂਟ ਦੇ ਨਾਲ ਉਹ ਮੋਬਾਈਲ ਨੰਬਰ ਲਿੰਕ ਕਰਨ ਦਾ ਕੋਈ ਕੰਮ ਹੀ ਨਹੀਂ ਬਣਦਾ। ਇਸ ਕਰਕੇ ਦੋਸਤੋ, ਘਟਨਾਵਾਂ ਹੁੰਦੀਆਂ ਜਿਹੜੀਆਂ, ਉਹਨਾਂ ਤੋਂ ਸਬਕ ਲੈਣਾ ਬਹੁਤ ਜ਼ਰੂਰੀ ਹੁੰਦਾ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਕੋਈ ਹੋਰ ਵੀ ਮੰਦਭਾਗਾ ਪਰਿਵਾਰ ਆ ਜਿਹੜਾ, ਉਹ ਲਖਨਊ ਵਾਲੇ ਪਰਿਵਾਰ ਦੇ ਵਾਂਗੂ ਭੇਂਟ ਚੜ੍ਹ ਜਾਵੇ ਤੇ ਇੱਕੋ ਇੱਕ ਆਪਦਾ ਕੀਮਤੀ ਬੱਚਾ ਉਹ ਗਵਾ ਲੈਣ। ਕਿਰਪਾ ਕਰਕੇ ਆਪਦੇ ਆਪਦੇ ਬੱਚਿਆਂ ਤੇ ਜਿਹੜੀ ਨਜ਼ਰ ਰੱਖੋ ਤੇ ਜੇਕਰ ਬੱਚੇ ਫ੍ਰੀ ਫਾਇਰ ਵਗੈਰਾ ਗੇਮ ਖੇਡਦੇ ਆ ਤਾਂ ਉਹਨਾਂ ਨੂੰ ਕਿਰਪਾ ਕਰਕੇ ਡਿਲੀਟ ਕਰ ਦਿਓ ਤੇ ਬੱਚੇ ਨੂੰ ਮੋਟੀਵੇਟ ਕਰੋ, ਉਹਨੂੰ ਗੇਮ ਖੇਡਣ ਤੋਂ ਰੋਕੋ। ਦੂਸਰੀ ਗੱਲ, ਸਰਕਾਰਾਂ ਨੂੰ ਵੀ ਇਹ ਬੇਨਤੀ ਕਰਦੇ ਆ ਕਿ ਬਹੁਤ ਸਾਰੇ ਕੰਟਰੀਆਂ ਦੇ ਵਿੱਚ ਇਹ ਰੂਲ ਬਣੇ ਹੋਏ ਆ ਕਿ ਬੱਚੇ ਆ ਜਿਹੜੇ, ਉਹਨਾਂ ਦੀ ਇੱਕ ਏਜ ਆ ਜਿਹੜੀ ਉਹ ਫਿਕਸ ਕੀਤੀ ਗਈ ਆ ਕਿ ਉਹ ਜਿਹੜੇ ਕਦੇ ਵੀ ਗੇਮ ਦੇ ਵਿੱਚ ਪੈਸਾ ਨਹੀਂ ਲਾ ਸਕਦੇ, ਸਿਰਫ ਫ੍ਰੀ ਵਾਲੀਆਂ ਗੇਮਾਂ ਖੇਡ ਸਕਦੇ ਆ। ਤੇ ਸਾਡੇ ਪਤਾ ਨਹੀਂ ਕੀ ਚੱਕਰ ਆ, ਕੋਈ ਵੀ ਗੇਮ ਆ ਜਿਹੜੀ ਉਹ ਪਲੇ ਸਟੋਰ ਦੇ ਵਿੱਚ ਜਾਂ ਐਪਲ ਸਟੋਰ ਦੇ ਵਿੱਚ ਆ ਜਾਂਦੀ ਆ। ਇਸ ਕਰਕੇ ਸਰਕਾਰ ਤੋਂ ਵੀ ਡਿਮਾਂਡ ਕਰਦੇ ਆ ਵੀ ਇਹਨਾਂ ਐਪਾਂ ਤੇ ਇਹਨਾਂ ਗੇਮਾਂ ਤੇ ਤੁਰੰਤ ਪਾਬੰਦੀ ਲਾਈ ਜਾਵੇ। ਦੋਸਤੋ, ਜੇਕਰ ਤੁਸੀਂ ਚਾਹੁੰਦੇ ਆ ਕਿ ਤੁਹਾਨੂੰ ਇਦਾਂ ਦੀਆਂ ਗਿਆਨ ਵਾਲੀਆਂ ਵੀਡੀਓ ਹੋਰ ਵੀ ਦੇਖਣ ਨੂੰ ਮਿਲਣ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।